ਤੁਸੀਂ ਆਹ ਦੂਸਰੀ ਸਾਈਡ ਤੋਂ ਦਿਖਾ ਦਿਓ।
ਆਹ ਦੇਖੋ, ਜਿਹੜਾ ਬਾਰਦਾਨਾ ਭਰਿਆ ਵੀ ਪਿਆ ਨਾ, ਉਹ ਵੀ ਭਿੱਜੀ ਜਾਂਦਾ ਹੈਗਾ। ਆਹ ਢੇਰੀਆਂ ਨੇ, ਇਹ ਵੀ ਭਿੱਜੀ ਜਾਂਦੀਆਂ ਨੇ।
ਤੁਸੀਂ ਪ੍ਰਬੰਧ ਦੇਖ ਲਓ, ਪੁਖਤਾ ਪ੍ਰਬੰਧਾਂ ਦੀ ਗੱਲ ਕਰੀਏ ਆਪਾਂ ਵੀ ਪੁਖਤਾ ਪ੍ਰਬੰਧਾਂ ਦੀ ਜਿਹੜੇ ਗੱਲਾਂ ਜੋ ਕੀਤੀਆਂ ਜਾਂਦੀਆਂ ਨੇ ਆਮ ਸਰਕਾਰਾਂ ਦੇ ਵੱਲੋਂ, ਆਪਾਂ ਕਿਸੇ ਵੀ ਸਰਕਾਰ ਦੀ ਗੱਲ ਕਰ ਲਈਏ, ਸੋ ਆਹ ਨੇ ਪੁਖਤਾ ਪ੍ਰਬੰਧ, ਅਸਲੀ ਪੁਖਤਾ ਪ੍ਰਬੰਧਾਂ ਦੀ ਗੱਲ ਕਰੀਏ, ਅਸਲੀ ਪ੍ਰਬੰਧ ਇਹ ਨੇ। ਪਰ ਕੋਈ ਗੱਲ ਨਹੀਂ, ਜਦੋਂ ਕਿਸਾਨ ਅੰਨਦਾਤੇ ਦੇ ਨਾਲ ਜਿਹੜਾ ਧੱਕਾ ਹੋ ਰਿਹਾ ਹੈ, ਚਲੋ ਸਾਡੇ ਨਾਲ ਵੀ ਦੇਖੋ ਪ੍ਰਮਾਤਮਾ ਨੇ ਤਾਂ ਫਿਰ ਕਰਨਾ ਹੀ ਹੈ। ਪਰ ਇੱਥੇ ਆਪਾਂ ਗੱਲ ਕਰੀਏ ਵੀ ਕੁਦਰਤੀ ਮਾਰ, ਇਹਨੂੰ ਕੁਦਰਤੀ ਮਾਰ ਕਹਿ ਸਕਦੇ ਹਾਂ, ਜਿਹੜੀ ਕਿ ਕਿਸਾਨਾਂ ਦੇ ਪੈਂਦੀ ਹੈ ਤੇ ਕੁਦਰਤੀ ਮਾਰ ਵੀ ਪੈਂਦੀ ਤੇ ਸਰਕਾਰਾਂ ਵੱਲੋਂ ਵੀ ਮਾਰ ਪੈਂਦੀ ਹੈ। ਹਾਂਜੀ ਜੈਬ ਜੀ, ਕੀ ਕਹੋਗੇ?
ਦੋਹਰੀ ਮਾਰ ਹੈ, ਇਹਨੂੰ ਆਪਾਂ ਦੋਹਰੀ ਮਾਰ ਕਹਿ ਸਕਦੇ ਹਾਂਗੇ।
ਹਾਂਜੀ।
ਦੋਹਰੀ ਇੱਕ ਤਾਂ ਦੇਖੋ ਫਸਲ ਜਿਹੜੀ ਪੱਕੀ ਹੈ,
ਤੁਸੀਂ ਗੋਲੇ ਦੀ ਫੋਟੋ ਤਾਂ ਬਣਾਈ ਜਾਓਗੇ।
ਉਹ ਤਾਂ ਬਹੁਤੀਆਂ ਜਿਹੜੀਆਂ ਅਜੇ ਫਸਲਾਂ ਨੇ ਖੜੀਆਂ ਨੇ, ਤੇ ਹਜੇ ਜੇ ਇਸ ਤਰ੍ਹਾਂ ਦਾ ਮੀਂਹ ਪਈ ਗਿਆ, ਹਜੇ ਤਾਂ ਕੋਈ ਪੈਣ ਲੱਗਿਆ ਗਾ, ਕੋਈ ਪਤਾ ਨਹੀਂ ਇਹਨੂੰ ਪਤਾ ਕਿੰਨਾ ਟਾਈਮ ਚੱਲੂਗਾ।
ਬਿਲਕੁਲ ਬਿਲਕੁਲ।
ਤੇ ਹਾਂ, ਇਹ ਤਾਂ ਨਹੀਂ ਹੈਗਾ ਵੀ ਕੱਲ ਨੂੰ ਦੁਬਾਰਾ ਮਸ਼ੀਨਾਂ ਚੱਲ ਪੈਣਗੀਆਂ।
ਨਾ ਨਾ ਨਾ, ਇਹ 'ਚ ਫਿਰ ਮੌਇਸਚਰ ਦਾ ਪ੍ਰੋਬਲਮ ਵੀ ਆ ਜਾਂਦੀ ਹੈ ਨਾ।
ਮੌਇਸਚਰ ਦੀ
ਜੇ ਆਪਾਂ ਗੱਲ ਕਰੀਏ ਤੇ ਮੌਇਸਚਰ ਜਿਹੜਾ ਸਮੱਸਿਆ ਫਿਰ ਦੱਸਿਆ ਜਾਂਦਾ ਉਹੀ ਮੌਇਸਚਰ ਵੀ ਵੱਧ ਗਿਆ ਜੀ, ਘਟ ਗਿਆ ਜੀ। ਸੋ ਕਿਸਾਨ ਨੂੰ ਮਾਰ ਕਿਤੇ ਨਾ ਕਿਤੇ ਕੰਡਿਆਂ ਚੋਂ ਮਾਰ, ਕਿਤੇ ਨਾ ਕਿਤੇ ਸਾਰੇ ਪਾਸੋਂ ਜਿਹੜੀ ਕਿਸਾਨ ਨੂੰ ਹੀ ਮਾਰ ਪੈਂਦੀ ਹੈ।
ਮਾਰ ਪੈਂਦੀ ਹੈ ਜੀ, ਸਭ ਕਿਤੇ ਮਾਰ ਪੈਂਦੀ ਹੈ।
ਬਿਲਕੁਲ। ਸੋ ਪੁਖਤਾ ਪ੍ਰਬੰਧ ਜਿਹੜੇ ਤੁਹਾਨੂੰ ਅਸੀਂ ਦਿਖਾਇਆ ਮੰਡੀਆਂ ਦੇ ਵਿੱਚ ਕਿਸਾਨਾਂ ਦੇ ਨਾਲ ਕਿਸ ਤਰ੍ਹਾਂ ਦੇ ਪ੍ਰਬੰਧ ਨੇ, ਸਾਰੇ ਤੁਹਾਨੂੰ ਤਸਵੀਰਾਂ ਦੇ ਵਿੱਚ, ਲਾਈਵ ਤਸਵੀਰਾਂ 'ਚ ਕਵਰੇਜ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਪੂਰੇ ਪ੍ਰਬੰਧ। ਬਿਲਕੁਲ, ਬਿਲਕੁਲ, ਬਿਲਕੁਲ।
ਹਾਂ, ਬਿਲਕੁਲ ਦੇਖ ਰਹੇ ਨੇ ਜੀ। ਗੱਲ ਇਹ ਵੀ ਹੈ ਤੇ ਜਿਹੜਾ ਛਾਜਲੀ ਹੈ, ਸਭ ਤੋਂ ਵੱਡਾ ਪਿੰਡ ਦਿੜਬੇ ਹਲਕੇ ਦਾ ਪਿੰਡ ਹੈ।
ਬਿਲਕੁਲ, ਬਿਲਕੁਲ।
ਇਹ 'ਚ ਵਿੱਤ ਮੰਤਰੀ ਦਾ ਹਲਕਾ ਹੈਗਾ।
ਬਿਲਕੁਲ ਜੀ।
ਸੰਗਰੂਰ ਦੇ ਵਿੱਚ ਚਾਰ ਮੰਤਰੀ ਹੈ ਸੰਗਰੂਰ ਦੇ। ਜੇ ਸਾਰੀਆਂ ਮੰਡੀਆਂ ਦਾ ਪ੍ਰਬੰਧ ਕਰ ਸਕਦੇ ਆ ਕਿ ਕੋਈ ਵੱਡੀ ਗੱਲ ਨਹੀਂ ਹੈਗੀ ਇਹਨਾਂ ਵਾਸਤੇ।
ਸੋ ਅਸੀਂ ਜੇ ਵਿੱਤ ਮੰਤਰੀ ਸਾਹਿਬ ਜੀ ਸਾਡੀ ਵੀਡੀਓ ਦੇਖ ਰਹੇ ਨੇ, ਜ਼ਰੂਰ ਅਸੀਂ ਉਹਨਾਂ ਨੂੰ ਇਸ ਚੀਜ਼ ਦੀ ਬੇਨਤੀ ਕਰਾਂਗੇ ਕਿ ਪਿੰਡ ਛਾਜਲੀ ਦੇ ਵਿੱਚ ਜਿਹੜਾ ਵੱਡੀ ਸਮੱਸਿਆ ਵੱਡੀ ਕਿਸਾਨਾਂ ਦੇ ਨਾਲ ਆ ਰਹੀ ਹੈ, ਸੋ ਇਸ ਚੀਜ਼ ਵੱਲ ਜ਼ਰੂਰ ਧਿਆਨ ਦਿੱਤਾ ਜਾਵੇ ਕਿ ਜਿਹੜਾ ਵੱਡਾ ਸ਼ੈੱਡ ਜਿਹੜਾ ਇੱਥੇ ਹੋਣਾ ਚਾਹੀਦਾ ਹੈ, ਕਿਉਂਕਿ ਜਿਹੜੀ ਕਿਸਾਨਾਂ ਨੂੰ ਇਸ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪਵੇ। ਹਾਂਜੀ ਅਜੈਬ ਜੀ।
ਬਿਲਕੁਲ ਜੀ।
ਇਸ ਸਾਈਡ ਕੁਝ ਕਿਸਾਨ ਖੜੇ ਨੇ, ਸਿਰਫ ਕੰਧਾਂ ਦਾ ਸਹਾਰਾ ਲੈ ਕੇ, ਕੋਈ ਬੈਠਣ ਦਾ ਪ੍ਰਬੰਧ ਨਹੀਂ ਹੈਗਾ, ਜਿਸ ਤਸਵੀਰਾਂ ਤੋਂ ਸਾਫ਼ ਜ਼ਾਹਰ ਹੁੰਦਾ ਹੈਗਾ। ਤੁਸੀਂ ਦੇਖ ਸਕਦੇ ਹੋ। ਇਹਨਾਂ ਨਾਲ ਵੀ ਗੱਲਬਾਤ ਕਰ ਦਿਆਂਗੇ ਕਿ ਕਿਸ ਤਰ੍ਹਾਂ ਦੇ ਇੱਥੇ ਸਰਕਾਰ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ ਜਾਂ ਸਿਰਫ ਖਾਨਾ ਪੂਰਤੀ ਹੀ ਕੀਤੀ ਗਈ ਹੈ। ਕਾਫੀ ਸਮੇਂ ਤੋਂ ਵਰਖਾ ਹੋ ਰਹੀ ਹੈ, ਬਾਰਿਸ਼ ਹੋ ਰਹੀ ਹੈ। ਬਾਰਿਸ਼ ਹੋਣ ਦੇ ਨਾਲ ਨਾਲ ਤੂਫਾਨ ਆਇਆ ਹੈ। ਤੂਫਾਨ ਬੜਾ ਭਿਆਨਕ ਤੂਫਾਨ ਆਇਆ, ਜਿਸ ਨੇ ਦਰਖਤ ਵੀ, ਸੜਕਾਂ 'ਤੇ ਲੱਗੇ ਦਰਖਤ ਵੀ ਤੋੜ ਦਿੱਤੇ ਅਤੇ ਗੜੇਮਾਰੀ ਵੀ ਹੋਈ ਹੈ। ਅਜਿਹੇ ਵਿੱਚ ਜੇ ਦੇਖਿਆ ਜਾਵੇ ਤਾਂ ਜੋ ਆਪਣੀ ਫਸਲ ਵੇਚਣ ਲਈ ਅਨਾਜ ਮੰਡੀ ਛਾਜਲੀ 'ਚ ਪਹੁੰਚੇ ਨੇ ਕਿਸਾਨ, ਉਹਨਾਂ ਦੇ ਬੈਠਣ ਦਾ, ਉਹਨਾਂ ਦੇ ਠਹਿਰਨ ਦਾ ਕੋਈ ਵੀ ਪ੍ਰਬੰਧ ਨਹੀਂ ਕੀਤਾ ਗਿਆ। ਤੁਸੀਂ ਤਸਵੀਰਾਂ ਦੇ ਵਿੱਚ ਸਾਫ਼ ਦੇਖ ਸਕਦੇ ਹੋ ਕਿ ਸਰਕਾਰ ਵੱਲੋਂ ਕਿੰਨੇ ਕੁ ਪ੍ਰਬੰਧ ਕੀਤੇ ਗਏ ਨੇ। ਆਪਾਂ ਕਿਸਾਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ ਕਿ ਉਹਨਾਂ ਦੇ ਲਈ ਸਰਕਾਰ ਵੱਲੋਂ ਕਿਹੜੇ ਕਿਹੜੇ ਪ੍ਰਬੰਧ ਕੀਤੇ ਗਏ ਨੇ ਤੇ ਕਿੰਨੇ ਕੁ ਪ੍ਰਬੰਧਾਂ ਦੀ ਘਾਟ ਰਹੀ ਹੈ ਤੇ ਕੀ ਕੀ ਸਮੱਸਿਆ ਉਹਨਾਂ ਨੂੰ ਇਸ ਸਮੇਂ ਆ ਰਹੀਆਂ ਨੇ।
ਬੁਰਾ ਹਾਲ ਇਹ ਹੈ, ਹੈ ਨਹੀਂ ਕੋਈ ਪ੍ਰਬੰਧ, ਨਾ ਬੈਠਣ ਦਾ ਨਾ ਖੜਨ ਦਾ।
ਥੱਲੇ ਉਤਰੋ ਮਾੜਾ ਜਿਹਾ। ਥੱਲੇ ਆ ਜਾਓ, ਥੱਲੇ ਆ ਜਾਓ, ਗੱਲਬਾਤ ਹੋਈ। ਮੈਂ ਵੀ
ਕਿਵੇਂ, ਕੀ ਕਹਿ ਰਹੇ ਹੋ ਜੀ?
ਕਹਿ ਰਹੇ ਜੀ ਆਹ ਦੇਖ ਲਓ, ਤੁਹਾਡੇ ਸਾਹਮਣੇ ਹੈ ਜੀ ਮਾਹੌਲ।
ਤੇ ਹੈ ਨਹੀਂ ਕੋਈ ਪ੍ਰਬੰਧ ਨਹੀਂ ਹੈਗਾ, ਗੜੇਮਾਰੀ ਹੋਈ ਹੈ ਅੱਜ।
ਗੜੇਮਾਰੀ ਵੀ ਹੋਈ ਹੈ ਜੀ।
ਤੇ ਖੜਨ ਬੈਠਣ ਦਾ ਕੋਈ ਪ੍ਰਬੰਧ ਨਹੀਂ?
ਕਣਕਾਂ ਤਿਰਕੇ ਬਾਗੀਆਂ ਨਾਲਿਆਂ 'ਚ।
ਅੱਛਾ, ਕਣਕ
ਪਹਿਲੀ ਝਾੜ ਘੱਟ ਹੈ, ਕੁਛ ਰਹਿੰਦੀ ਖੁੰਦੀ ਤਿਰਕੇ ਬਾਗੀ।
ਅੱਛਾ।
ਤੇ ਕੋਈ ਪ੍ਰਬੰਧ ਨਹੀਂ, ਤਰਪਾਲਾਂ ਦਾ ਆਪਦੇ ਘਰੋਂ ਲਿਆਂਦੀਆਂ ਨੇ ਚੱਕ ਕੇ, ਜਿਹੜੀਆਂ ਹੈਗੀਆਂ ਨੇ ਮਾੜੀਆਂ ਮੋਟੀਆਂ ਉਹ ਪਾਈਆਂ ਨੇ।
ਕਿੰਨੇ ਦਿਨਾਂ ਦੇ ਇੱਥੇ ਫਸਲ ਪਈ ਹੈ ਤੁਹਾਡੀ?
ਮੇਰੀ ਪਈ ਨੂੰ ਜੀ ਹਫਤਾ ਹੋ ਗਿਆ।
ਹਫਤਾ ਹੋ ਗਿਆ।
ਬਿਲਕੁਲ।
ਹੁਣ ਕਿੰਨੇ ਦਿਨ ਹੋਰ ਲੱਗ ਸਕਦੇ ਆ?
ਹਫਤਾ ਹੋਰ ਲੱਗ ਜੂਗਾ ਜੀ।
ਹਫਤਾ ਹੋਰ ਲੱਗ।
ਬਿਲਕੁਲ ਲੱਗ ਜੂਗਾ। ਡਰੇ ਖੜੇ ਆ, ਦੇਖ ਲਓ।
ਬਾਈ ਜੀ, ਜੇ ਆਪਾਂ ਗੱਲ ਕਰੀਏ ਪ੍ਰਬੰਧਾਂ ਨੂੰ ਕਿਵੇਂ ਦੇਖਦੇ ਹੋ? ਜਿਵੇਂ ਪ੍ਰਬੰਧ ਨੇ, ਨਾ ਤਾਂ ਕਿਸਾਨ ਦੇ ਖੜਨ ਦਾ ਪ੍ਰਬੰਧ ਹੈ ਤੇ ਨਾ ਕੋਈ ਫਸਲ ਦਾ ਪ੍ਰਬੰਧ ਹੈ।
ਆਹ ਦੇਖ ਲਓ, ਤੁਹਾਡੇ ਸਾਹਮਣੇ ਹੈ ਜੀ, ਆਹ ਕਣਕ ਪਈ ਹੈ, ਦੇਖ ਲਓ। ਆਹ ਉੱਪਰੋਂ
ਪੂਰੀ ਦੇਖ ਲਓ।
ਦਰਸ਼ਨ ਸਿੰਘ ਹੈ ਜੀ।
ਦਰਸ਼ਨ ਸਿੰਘ ਨਾਮ ਹੈ ਜੀ। ਕਿਹੜੇ ਪਿੰਡ ਤੋਂ?
ਆਪਣਾ ਆਹੀ ਪਿੰਡ ਹੈ Chhajli.
Chhajli ਪਿੰਡ ਹੈ। ਜੇ ਅੱਜ ਦੀ ਆਪਾਂ ਗੱਲ ਕਰੀਏ, ਪ੍ਰਬੰਧਾਂ ਦੀ ਗੱਲ ਕਰੀਏ, ਪ੍ਰਬੰਧਾਂ ਬਾਰੇ ਕਿਵੇਂ ਦੇਖਦੇ ਹੋ? ਜਿਵੇਂ ਕਿ ਫਸਲ ਜਿਹੜੀ ਅੱਜ ਖਰਾਬ ਹੋ ਰਹੀ ਹੈ ਮੰਡੀ ਦੇ ਵਿੱਚ, ਪੁੱਤਾਂ ਵਾਂਗੂ ਪਾਲੀ ਫਸਲ ਗੱਲ ਕਰੀਏ, ਕੀ ਕਹੋਗੇ?
ਕਹਾਂਗੇ ਬਈ ਇਹਦੇ ਵਿੱਚ ਬਹੁਤ ਜ਼ਿਮੀਂਦਾਰ ਦਾ ਬਹੁਤ ਨੁਕਸਾਨ ਹੈ ਇਹਦੇ ਵਿੱਚ। ਮਸਾਂ ਪਾਲਦੇ ਆ, 6 ਮਹੀਨੇ ਹੋ ਗਏ ਪਾਲਦੇ ਨੂੰ, ਅੱਜ ਟਾਈਮ ਆਇਆ ਸੀਗਾ ਵੀ ਅੱਜ ਆਪਾਂ ਇਸ ਨੂੰ ਮੰਡੀ ਦੇ ਵਿੱਚ ਵੇਚਾਂਗੇ। ਇਸ ਕਰਕੇ ਅੱਜ ਬਹੁਤ ਰੱਬ ਨੇ ਇਹ ਬਹੁਤ ਕੰਮ ਗਲਤ ਕਰ ਰੱਖਿਆ ਹੈ। ਬਹੁਤ ਜਿਹੜਾ ਨੁਕਸਾਨ ਹੋ ਰਿਹਾ ਜ਼ਿਮੀਂਦਾਰਾਂ ਦਾ। ਇਹ ਨਾ ਤਾਂ ਇਹਨੂੰ ਕਿਸੇ ਪਾਸੇ ਚੱਕਣ ਜੋਗਰਾ, ਨਾ ਇਹ ਚੱਕੀ ਜਾਵੇ ਬਾਈ ਇਹ। ਇਹਦੇ ਵਿੱਚ ਬਹੁਤ ਮੁਸ਼ਕਲ ਆ ਰਹੀਆਂ ਨੇ। ਇਹਦੇ ਵਿੱਚ ਹੁਣ ਵਿਕਣ ਦੀ ਵੀ ਬਹੁਤ ਦਿੱਕਤ ਆਊਗੀ, ਕਿਉਂਕਿ ਇਹ ਗਿੱਲੀ ਹੋ ਗਈ ਬਾਈ। ਇਹਦੇ ਵਿੱਚ ਬਹੁਤ ਮਤਲਬ ਕਿਸਾਨ ਨੂੰ ਘਾਟਾ ਪੈ ਰਿਹਾ ਇਹਦੇ ਵਿੱਚ।
ਤੁਸੀਂ ਗਿੱਲੀ ਦੀ ਗੱਲ ਕਰੀਏ, ਢੱਕਣ ਨੂੰ ਹੈ ਨਹੀਂ ਕੁਛ ਇੱਥੇ?
ਢੱਕਣ ਨੂੰ ਵੀ ਇੰਨਾ ਪ੍ਰਬੰਧ ਨਹੀਂ ਹੈਗਾ ਜਿੰਨਾ ਮਤਲਬ ਚਾਹੀਦਾ ਸੀਗਾ।
ਜਿੰਨਾ ਹੋਣਾ ਚਾਹੀਦਾ।
ਹਾਂ, ਜਿੰਨਾ ਪ੍ਰਬੰਧ ਹੋਣਾ ਚਾਹੀਦਾ ਸੀਗਾ। ਹੁਣ ਤੁਸੀਂ ਨਿਗਾਹ ਮਾਰ ਲਓ, ਇਹਦੇ ਵਿੱਚ ਅੱਧੀਆਂ ਢੇਰੀਆਂ ਨੇ ਜਿਹੜੀਆਂ ਅੱਧੀਆਂ ਨੰਗੀਆਂ ਪਈਆਂ ਨੇ, ਬਿਨਾਂ ਮਤਲਬ ਢੱਕਣ ਤੋਂ ਬਿਨਾਂ ਪਈਆਂ ਨੇਗੀਆਂ ਇਹ।
ਬਿਲਕੁਲ ਬਿਲਕੁਲ ਜੀ।
ਮਤਲਬ ਜੇ ਇਹ ਸਾਰੀਆਂ ਦੇ ਉੱਤੇ ਢੱਕੀਆਂ ਜਾਂਦੀਆਂ, ਮਤਲਬ ਇੰਨੀ ਕਣਕ ਭਿੱਜਦੀ ਨਾ ਇਹ।
ਠੀਕ ਹੈ ਜੀ।
ਇਹਦਾ ਫਾਇਦਾ ਹੁੰਦਾ ਬਹੁਤ ਜ਼ਿਆਦਾ।
ਇੱਕ ਤਾਂ ਹੋਰ ਵੀ ਹੈ, ਮੰਡੀ ਵੀ ਕਾਫੀ ਟਾਈਮ ਹੋ ਗਿਆ, ਜਿਵੇਂ ਜਗ੍ਹਾ ਜਗ੍ਹਾ ਤੇ ਟੋਏ ਬਣੇ ਹੋਏ ਆ ਕਿ ਟੋਇਆਂ ਦੇ ਵਿੱਚ ਪਾਣੀ ਖੜਾ ਗਾ।
ਹਾਂ, ਪਾਣੀ ਖੜਾ, ਮੰਡੀ ਦੀ ਮੁਰੰਮਤ ਹੋਣ ਵਾਲੀ ਹੈ, ਇਹ ਵੀ ਭਾਲਦੀ ਹੈ ਮੁਰੰਮਤ। ਉਹ ਜਗ੍ਹਾ ਜਗ੍ਹਾ ਤੇ ਫੁੱਟੀ ਪਈ ਹੈ ਇਹ, ਇਹਦੇ ਕੰਨੀ ਵੀ ਧਿਆਨ ਦੇਣਾ ਚਾਹੀਦਾ ਹੈ। ਇਹ ਵੀ ਠੀਕ ਹੋਣੀ ਚਾਹੀਦੀ ਹੈ ਮੰਡੀ। ਇਹਦੇ ਵਿੱਚ ਬਹੁਤ ਪਰੇਸ਼ਾਨੀ ਬਹੁਤ ਆ ਰਹੀ ਹੈ, ਕਿਉਂ ਗੜੇ ਕਾਕੜੇ ਵੀ ਪਏ ਨੇ ਇਹਦੇ ਵਿੱਚ, ਜ਼ਿਮੀਂਦਾਰ ਨੂੰ ਬਹੁਤ ਨੁਕਸਾਨ ਹੈ ਇਹਦੇ ਵਿੱਚ।
ਠੀਕ ਹੈ।
ਹਾਂ।
ਜਗ੍ਹਾ ਹੈਗੀ ਸੀ ਕਿਤੇ?
ਨਾ ਜੀ।
ਠੀਕ ਹੈ, ਵੀ ਸ਼ੈੱਡ, ਕੋਈ ਸ਼ੈੱਡ ਵਗੈਰਾ ਦਾ ਕੀ ਲੱਗਦਾ ਹੋਣਾ ਚਾਹੀਦਾ ਪ੍ਰਬੰਧ?
ਨਾ, ਕੋਈ ਨਹੀਂ ਜੀ। ਚਾਹੀਦਾ ਜੀ, ਹੋਰ ਹੁਣ ਪ੍ਰਬੰਧ ਤਾਂ।
ਵੀ ਵੱਡਾ ਪਿੰਡ ਹੈ, ਪ੍ਰਬੰਧ ਵੀ ਵੱਡੇ ਹੋਣੇ ਚਾਹੀਦੇ।
ਹਾਂ, ਵੱਡਾ ਪਿੰਡ ਹੈ ਜੀ, ਕੋਈ ਵੱਡੇ ਹੋਣੇ ਚਾਹੀਦੇ, ਸੈੱਟ ਸੁੱਟ ਪੈ ਜਾਣ ਮੰਡੀ 'ਚ ਜੀ, ਕਣਕ ਨੂੰ ਵੀ ਟਿਕਣ ਨੂੰ ਥਾਂ ਹੋ ਜੇ।
ਠੀਕ ਹੈ।
ਹਾਂ।
ਵਿੱਚ ਢੇਰੀਆਂ ਜਿਵੇਂ ਆਪਾਂ ਗੱਲ ਕਰੀਏ, ਉੱਤੇ ਢੱਕੀਆਂ ਵੀ ਨਹੀਂ ਹੋਈਆਂ।
ਨਾ ਜੀ, ਢੱਕਣ ਦਿੱਤੀ ਨਹੀਂ ਕਰਿਆ ਨੇ, ਹਨੇਰੀ ਪਾਈ ਤੀ।
ਠੀਕ ਹੈ ਜੀ। ਸਿੰਘ ਹੈ ਜੀ, ਕਿਹੜਾ ਪਿੰਡ ਹੈ ਜੀ?
ਮੇਰਾ ਪਿੰਡ Chhajli ਹੈ ਜੀ।
Chhajli ਹੈ। ਜੇ ਆਪਾਂ ਅੱਜ ਮੰਡੀ ਦੀ ਗੱਲ ਕਰੀਏ, ਪ੍ਰਬੰਧਾਂ ਨੂੰ ਕਿਵੇਂ ਦੇਖਦੇ ਹੋ ਮੰਡੀ 'ਚ? ਜਿਵੇਂ ਕਿ ਬਾਰਿਸ਼ ਦਾ ਟਾਈਮ ਹੈ, ਗੜੇਮਾਰੀ ਵੀ ਹੋਈ ਹੈ।
ਕਿੰਨੀ ਕੁ ਸਮੱਸਿਆ ਬਾਈ?
ਦੇਖੋ ਜੀ, ਪ੍ਰਬੰਧ ਤਾਂ ਜੇ ਸੋਚੀਏ ਆਪਾਂ ਬਹੁਤ ਮਾੜੇ ਨੇ ਜੀ। ਨਾ ਤਾਂ ਇੱਥੇ ਖੜਨ ਨੂੰ ਜਗ੍ਹਾ ਕਿਤੇ, ਕੋਈ ਸੈੱਟ ਨਹੀਂ ਹੈਗਾ, ਕੋਈ ਕਾਸੇ ਦਾ ਪ੍ਰਬੰਧ ਨਹੀਂ ਹੈਗਾ, ਨਾ ਤਰਪਾਲਾਂ ਨੇ ਆਪਦੀ ਲਿਆ ਕੇ ਕਿਸੇ ਨੇ ਪਾ ਲਈ, ਕੋਈ ਤਰਪਾਲ ਦਾ ਪ੍ਰਬੰਧ ਨਹੀਂ ਹੈਗਾ ਜੀ, ਕਾਸੇ ਦਾ ਪ੍ਰਬੰਧ ਨਹੀਂ ਹੈਗਾ ਜੀ।
ਹੂੰ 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 ਕੀ ਲੱਗਦਾ ਇਹ ਪ੍ਰਬੰਧ ਹੋਣੇ ਚਾਹੀਦੇ ਸੀ?
ਪ੍ਰਬੰਧ ਹੋਣਾ ਚਾਹੀਦਾ ਜੀ, ਇਹ ਆੜ੍ਹਤੀ ਦੇ ਕੋਲੋਂ ਪ੍ਰਬੰਧ ਹੋਣਾ ਚਾਹੀਦਾ ਜਾਂ ਗੌਰਮੈਂਟ ਕੋਲੋਂ ਕੋਈ ਪ੍ਰਬੰਧ ਹੋਣਾ ਚਾਹੀਦਾ ਜੀ।
ਕਿਸੇ ਕੋਈ ਅਧਿਕਾਰੀ ਆਇਆ, ਕਿਸੇ ਨੇ ਮਾਰਿਆ ਗੇੜਾ, ਚੱਕਰ ਮਾਰਿਆ, ਕਿਸੇ ਨੇ ਦੇਖਿਆ ਗਾ ਕੋਈ ਆ ਕੇ?
ਅਧਿਕਾਰੀ ਕੋਈ ਨਹੀਂ ਆਉਂਦਾ ਜੀ, ਨਾ ਜੀ ਕੋਈ ਕਿਸੇ ਨੇ ਗੇੜਾ ਨਹੀਂ ਮਾਰਿਆ ਜੀ, ਕੋਈ ਨਹੀਂ ਪੁੱਛਦਾ ਜੀ ਆ ਕੇ।
ਕਿਸੇ ਨੇ ਪੁੱਛਿਆ ਤੱਕ ਨਹੀਂ ਆ ਕੇ?
ਠੀਕ ਹੈ।
ਇਹ ਹੋਣਾ ਚਾਹੀਦਾ ਪ੍ਰਬੰਧ ਜੀ ਅੱਗੇ ਸਰਕਾਰ ਨੂੰ।
ਕੀ ਲੱਗਦਾ ਇਹ ਬਾਰਿਸ਼ ਦੇ ਨਾਲ ਕਿੰਨੀ ਕੁ ਸਮੱਸਿਆਵਾਂ ਇਸ ਤੋਂ ਬਾਅਦ ਹੋਰ ਵਧਣਗੀਆਂ ਹੁਣ?
ਸਮੱਸਿਆ ਤਾਂ ਹੁਣ ਰੱਬ ਦੇ ਉੱਪਰ ਆ ਜੀ, ਆਪਾਂ ਕਹਿ ਨਹੀਂ ਸਕਦੇ, ਹੋ ਸਕਦਾ ਰਾਤ ਨੂੰ ਹੋਰ ਆ ਜਾਏ ਜੀ, ਕਿਹੜਾ ਆਪਣੇ ਹੱਥ 'ਚ ਆ ਜੀ ਇਹ।
ਹੂੰ।
ਤੇ ਨੁਕਸਾਨ ਵੱਧ ਵੀ ਹੋ ਸਕਦਾ ਜੀ। ਹੁਣ ਕਿਹੜਾ
ਨਹੀਂ, ਇਹਦੇ ਨਾਲ ਕੋਈ ਮਤਲਬ ਕਣਕ ਨੂੰ ਤੋਲਣ ਦੇ ਵਿੱਚ ਕੋਈ ਸਮੱਸਿਆ ਆਊਗੀ?
ਸਮੱਸਿਆ ਆਊਗੀ ਜੀ, ਜੋ ਸਮੱਸਿਆ ਆਉਣਗੇ ਵਿੱਚ ਵਜਨ ਵਧੂਗਾ ਜੀ ਇਹਦਾ, ਤੇ ਬਾਕੀ ਉੱਪਰ ਗਿੱਲੀ ਹੋ ਗਈ ਜੀ, ਨਾ ਕਿਉਂ ਤਰਪਾਲਾਂ ਹੈ ਨਹੀਂ ਤੀਆਂ, ਬਾਕੀ ਹੇਠਾਂ ਪਾਣੀ ਵੀ ਵੜੂਗਾ ਜੀ, ਹੇਠੋਂ ਖਰਾਬ ਹੋਊ ਕਣਕ।
ਕੀ ਕੀ ਸਮੱਸਿਆ ਆਉਣਗੀਆਂ ਹੁਣ ਦੱਸੋ ਮਾੜਾ। ਵਜਨ ਵਧੂਗਾ। ਹੂੰ। ਠੀਕ ਹੈ, ਕਾਲੀ ਕਣਕ ਹੋ ਜੂਗੀ।
ਮੋਇਸਚਰ ਦੀ ਦਿੱਕਤ ਆਊਗੀ।
ਹਾਂ ਜੀ, ਕਣਕ ਕਾਲੀ ਹੋ ਜਾਂਦੀ। ਬਾਕੀ ਮੋਚਰ ਦੀ ਦਿੱਕਤ ਆਊ, ਜਿਹੜੇ ਸਰਕਾਰੀ ਨੇ ਉਹ ਤਾਂ ਹੁਣ ਮੋਚਰ ਦੇ ਵਿੱਚ ਆਉਣੀ ਨਹੀਂ ਕਣਕ ਜੀ, ਫਿਰ ਆਖਣਗੇ ਦਾ ਮੋਚਰ ਲਿਆਓ, ਮੋਚਰ ਹੁਣ ਕਿੱਥੋਂ ਆਊਗਾ ਜੀ ਕਿਸੇ
ਮੋਇਸਚਰ ਦੀ। ਠੀਕ ਹੈ। ਹੋਰ ਮਜਬੂਰੀ ਕਾਰਨ ਫਿਰ ਘੱਟ ਰੇਟ ਵੀ ਦੇਣੀ ਪਊਗੀ।
ਹਾਂ ਜੀ, ਰੇਟ ਕੋਈ ਆਖੂ 2 ਕਿਲੋ ਕੱਟ ਤੇ ਦੇ ਦਿਓ, ਕੋਈ ਆਖੂ 4 ਕਿਲੋ ਕੱਟਣਗੇ ਜੀ।
ਹੂੰ।
ਅੱਛਾ, ਹੁਣ ਕੱਟ
ਬਾਕੀ ਉਹ ਮਜਬੂਰੀ ਆ ਜੀ, ਹੁਣ ਦੇਣਾ ਪਊਗਾ ਲੋਕਾਂ ਨੂੰ।
ਬਿਲਕੁਲ ਬਿਲਕੁਲ ਬਿਲਕੁਲ।
ਹਾਂ ਜੀ।
ਸੋ ਦਰਸ਼ਕੋ, ਤੁਸੀਂ ਲਾਈਵ ਤਸਵੀਰਾਂ ਜਿਹੜੀਆਂ ਦੇਖ ਰਹੇ ਹੋ ਪਿੰਡ Chhajli ਤੋਂ, ਜਿੱਥੇ ਕਿ ਤੁਹਾਨੂੰ ਪ੍ਰਬੰਧਾਂ ਦੀ ਗੱਲ ਕਰੀਏ, ਸੋ ਕਿਸਾਨਾਂ ਨਾਲ ਜਿਹੜਾ ਧੱਕਾ ਹੋਣਾ ਹੈ ਉਹਦੇ ਬਾਰੇ ਵੀ ਗੱਲ ਕਰੀਏ।
ਖੁੱਲੇ ਅਸਮਾਨ ਥੱਲੇ।
ਖੁੱਲ੍ਹੀ ਅਸਮਾਨ ਥੱਲੇ ਜਿਹੜੀ ਕਿਸਾਨ ਦੀ ਫਸਲ ਜਿਹੜੀ ਖਰਾਬ ਹੋ ਰਹੀ ਹੈ, ਤੁਸੀਂ ਮੰਡੀਆਂ ਦੇ ਵਿੱਚ ਦੇਖ ਰਹੇ ਹੋ, ਜਿਹੜੇ ਢੇਰੀਆਂ ਵੀ ਹਜੇ ਕਈ ਢੇਰੀਆਂ ਇਹੋ ਜਿਹੀਆਂ ਨੇ ਕਿਸਾਨਾਂ ਵੱਲੋਂ ਢੱਕਣ ਦਾ ਮੌਕਾ ਵੀ ਨਹੀਂ ਦਿੱਤਾ ਗਿਆ। ਸੋ ਤਸਵੀਰਾਂ 'ਚ ਤੁਸੀਂ ਦੇਖ ਰਹੇ ਹੋ Chhajli ਤੋਂ। ਸੋ ਦਰਸ਼ਕੋ, ਤੁਹਾਨੂੰ ਪੂਰੀ ਰਿਪੋਰਟ ਹੈ ਜਿਹੜੀ Chhajli ਦੀ ਦਿਖਾਈ, ਜਿੱਥੇ ਕਿ ਪੂਰੀ ਗੱਲਬਾਤ ਤੁਸੀਂ ਦੇਖੀ। ਤਸਵੀਰਾਂ ਦੇ ਵਿੱਚ ਤੁਹਾਨੂੰ ਪਾਣੀ ਖੜਾ ਵੀ ਦਿਖਾਇਆ, ਕਿੱਥੇ ਕਿੱਥੇ ਢੇਰੀਆਂ ਦੇਖੋ, ਕਿਸਾਨਾਂ ਦੀਆਂ ਢੇਰੀਆਂ ਜਿਹੜੀਆਂ ਨੰਗੀਆਂ ਢੇਰੀਆਂ ਜਿਹੜੀਆਂ ਪਈਆਂ ਨੇ, ਜਿਹਦੇ ਨਾਲ ਕੀ ਆਹ ਦੇਖੋ ਤੁਸੀਂ, ਆਹ ਦੇਖੋ ਪਾਣੀ ਕਿੰਨਾ ਖੜਾ ਇੱਥੇ। ਆਹ ਦੇਖੋ ਵੀ ਆਹ ਜਿਹੜਾ ਪਾਣੀ ਹੈ ਇਹ ਕਿਸੇ ਪਾਸੇ ਦੇਖੋ ਜਾਊਗਾ, ਇਹ ਕਿਸੇ ਪਾਸੇ ਰਲੂਗਾ। ਤਸਵੀਰਾਂ ਤੁਹਾਨੂੰ ਪੂਰੀਆਂ ਦਿਖਾ ਰਹੇ ਹਾਂ ਪਿੰਡ Chhajli ਤੋਂ ਲਾਈਵ ਤਸਵੀਰਾਂ, ਜਿਹਦੇ ਨਾਲ ਭਾਰੀ ਜਿਹੜਾ ਨੁਕਸਾਨ ਹੈ ਜਿਹੜਾ ਕਿਸਾਨਾਂ ਦਾ ਹੋ ਰਿਹਾ ਹੈ। ਜਿਵੇਂ ਕਹਿੰਦੇ ਸਰਕਾਰਾਂ ਤਾਂ ਵੈਰੀ ਬਣਦੀਆਂ ਹੀ ਬਣਦੀਆਂ ਨੇ, ਪਰ ਕਈ ਵਾਰੀ ਕਹਿੰਦੇ ਰੱਬ ਵੀ ਜਿਹੜਾ ਵੈਰੀ ਬਣ ਜਾਂਦਾ। ਸੋ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ, ਜਿੱਥੇ ਕਿ ਕਿਸਾਨ ਜਾਂ ਆਪਾਂ ਕਹਿ ਦਈਏ ਕਿਸੇ ਦਾ ਵੀ ਜ਼ੋਰ ਨਹੀਂ ਚੱਲਦਾ। ਤੁਹਾਨੂੰ ਪੂਰੀਆਂ ਤਸਵੀਰਾਂ Chhajli ਤੋਂ ਦਿਖਾਈਆਂ, ਜਿੱਥੇ ਕਿ ਭਾਰੀ ਗੜੇਮਾਰੀ ਸੋ ਬਾਰਿਸ਼ ਦੇ ਕਾਰਨ ਜਿਹੜੀ ਕਿਸਾਨਾਂ ਨੂੰ ਭਾਰੀ ਸਮੱਸਿਆ ਦਾ ਸਾਹਮਣਾ ਵੀ ਕਰਨਾ ਪਿਆ। ਪੂਰੀਆਂ ਤਸਵੀਰਾਂ ਤੁਹਾਨੂੰ Chhajli ਮੰਡੀਆਂ ਦਿਖਾਈਆਂ।
ਸੋ ਮਿਲਾਂਗੇ ਕਿਸੇ ਅਗਲੀ ਹੋਰ ਨੈਕਸਟ ਕਿਸੇ ਰਿਪੋਰਟ ਦੇ ਵਿੱਚ, ਕਿਸੇ ਅਗਲੀ ਗੱਲਬਾਤ ਦੇ ਵਿੱਚ। ਸੋ ਤੁਹਾਨੂੰ ਪੂਰੀ ਸਾਡੀ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਸੋ ਇਸ ਚੀਜ਼ ਨੂੰ ਜ਼ਰੂਰ ਸ਼ੇਅਰ ਕਰੋ ਤਾਂ ਕਿ ਸਰਕਾਰਾਂ ਤੱਕ ਵੀ ਇਹ ਜਿਹੜੀ ਵੀਡੀਓ ਪੂਰੀ ਪਹੁੰਚ ਸਕੇ, ਤਾਂ ਕਿ ਇੱਥੇ ਜਿਹੜੇ ਪੁਖਤਾ ਪ੍ਰਬੰਧ ਨੇ ਜਿਹੜੇ ਅੱਗੇ ਤੋਂ ਜ਼ਰੂਰ ਕੀਤੇ ਜਾਣ। ਸਤਿ ਸ਼੍ਰੀ ਅਕਾਲ।